ਵੀਰੇ, ਸੰਤੋਸ਼ ਨਾਮ ਹੈ ਵੀਰੇ, ਜਨਤਾ ਨਗਰ ਦਾ ਰਹਿਣ ਵਾਲਾ ਮੈਂ। ਤੇ ਉਹ ਨਹਾਈ ਜਾਂਦੇ ਸੀ, ਉਹਨਾਂ ਨੂੰ ਮਨਾ ਕੀਤਾ ਵੀਰੇ, ਨਾ ਨਹਾਓ, ਬਹੁਤ ਡੂੰਘਾ ਜੀ, ਪਾਣੀ ਦਾ ਵਹਾਅ ਬਹੁਤ ਤੇਜ਼ ਆ। ਜੇ ਉਹਨਾਂ ਨੂੰ ਕਿਹਾ, ਉਹ ਸਾਡੇ ਨਾਲ ਹੀ ਜੀ ਬੋਲਣ ਲੱਗੇ ਕਿ ਤੁਸੀਂ ਕੀ ਲੈਣਾ, ਅਸੀਂ ਆਪ ਦਾ ਨਾਮ ਨਾਣ ਆਇਆ। ਹੁਣ ਡਰਿੰਕ ਡਰੁੰਕ ਕਰਦੇ ਆ, ਪੀ ਕੇ ਨਹਾਉਂਦੇ ਆ ਵੀਰੇ। ਤੇ ਦੋ ਜਿਹੜੇ ਸੀ ਉਹ ਤਾਂ ਬਾਹਰ ਨਿਕਲ ਗਏ, ਸਾਡੀ ਗੱਲ ਸਮਝ ਗਏ ਵੀਰੇ, ਉਹ ਦੋ ਨਹੀਂ ਸਮਝੇ, ਉਹ ਪਾਣੀ ਨੇ ਗੋਤਾ ਖਵਾਤਾ ਵੀਰੇ। ਉਹ ਤੋਂ ਬਾਅਦ ਉਹਨਾਂ ਦਾ ਪਤਾ ਹੀ ਨਹੀਂ ਲੱਗਿਆ ਵੀਰੇ। ਅਸੀਂ ਬਹੁਤ ਲੱਭਿਆ ਉਹਨਾਂ ਨੂੰ, ਹੁਣ ਵੀ ਲੱਭ ਰਹੇ ਆ ਵੀਰੇ, ਨਹੀਂ ਮਿਲੇ ਵੀਰੇ। ਹਾਂਜੀ ਵੀਰੇ, ਜਨਤਾ ਨਗਰ ਨੇ ਜੀ, ਆ ਕੋਲ ਹੀ ਆ।
ਕਿ ਕਿਸ ਤਰ੍ਹਾਂ ਦੇ ਲੱਗਦੇ ਸੀ ਮੁੰਡੇ, ਚੰਗੇ ਘਰੋਂ ਲੱਗਦੇ ਸੀ?
ਨਹੀਂ, ਠੀਕ ਘਰੋਂ ਸੀ ਵੀਰੇ, ਬਾਰ੍ਹਵੀਂ ਕਰੇ ਸੀ ਜੀ।
ਮਰਗ ਹੋ ਗਈ ਸੀਗੀ ਇਹਨਾਂ ਦੇ।
ਠੀਕ ਹੈ ਜੀ।
ਜਵਾਕ ਸੀ, ਮਰਗ ਹੋ ਗਈ।
ਹਾਂਜੀ, ਉਹ ਬਾਹਰ ਇਹ ਵੀਰੇ ਗਰੀਬ ਘਰੋਂ ਹੀ ਆ, ਜ਼ਿਆਦਾ ਵੱਡੇ ਘਰੋਂ ਨਹੀਂ ਆ ਵੀਰੇ। ਹੈਂ, ਉਹਨਾਂ ਨੂੰ ਬਹੁਤ ਸਮਝਾਇਆ, ਉਹ ਨਹੀਂ ਸਮਝੇ ਜੀ ਵੀਰੇ। ਸਾਡੇ ਤੋਂ ਅੱਗੇ ਹੀ ਰਹਿੰਦੇ ਆ ਥੋੜੀ ਕੁ ਦੂਰ, ਤੇ ਅਸੀਂ ਕਿਹਾ, ਉਹ ਸਾਡੇ ਨਾਲ ਹੀ ਵੀਰੇ ਲੜਨ ਲੱਗੇ, ਫਿਰ ਅਸੀਂ ਕੀ ਕਿਹਾ, ਛੱਡਤਾ ਜੀ ਅਸੀਂ। ਫਿਰ ਉਹ ਤੋਂ ਬਾਅਦ ਕਿ ਅਸੀਂ ਕੁਝ
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੇ ਕੀ ਗੱਲਬਾਤ ਹੋਈ?
ਜੀ, ਮੇਰਾ ਨਾਮ ਇੰਸਪੈਕਟਰ ਸੁਖਵਿੰਦਰ ਸਿੰਘ, SHO thermal. ਇੱਥੇ ਸਾਨੂੰ ਇੰਟੀਮੇਸ਼ਨ ਆਈ ਸੀ ਬਈ ਦੋ ਮੁੰਡੇ ਇਹ ਨਹਿਰ ਦੇ ਵਿੱਚ ਡੁੱਬ ਗਏ ਸੀ ਇੱਥੇ। ਇਹ ਸਾਨੂੰ ਇੰਟੀਮੇਸ਼ਨ ਆਈ ਸੀ ਉਹਦੀ। ਹਾਂਜੀ, ਜੀ, ਇਹ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਫਿਲਹਾਲ ਸਾਨੂੰ ਇਹ ਪਤਾ ਲੱਗਿਆ ਵੀ ਨਹਿਰ ਦੇ ਇੱਥੇ ਕੰਢੇ ਬੈਠੇ ਸੀ ਦੋ ਮੁੰਡੇ ਤੇ ਉਹ ਉੱਥੇ ਡੁੱਬ ਗਏ। ਇਹਨੇ ਹਾਂਜੀ ਦੇਤੀ, ਐਨਡੀਆਰਐਫ ਨੂੰ ਸੂਚਨਾ ਦੇਤੀ। ਬਾਕੀ ਅਸੀਂ ਗੋਤਾਖੋਰ ਵੀ ਬੁਲਾ ਲਿਆ ਤੇ ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ ਲੋਕਾਂ ਦੇ ਸਹਿਯੋਗ ਨਾਲ ਵੀ ਜਲਦ ਤੋਂ ਜਲਦ ਉਹਨਾਂ ਦੀ ਭਾਲ ਕੀਤੀ ਜਾਵੇ।
ਕਿੰਨਾ ਟਾਈਮ ਹੋ ਗਿਆ ਹੈ ਡੁੱਬੇ ਨੂੰ ਜੀ?
ਡੁੱਬਣ ਨੂੰ ਜੀ ਅਪਰੋਕਸੀਮੇਟਲੀ 20-25 ਮਿੰਟ। ਹਾਂਜੀ।